ਮੇਰਾ ਨਾਮ ਸੋਮਾ ਰਾਣੀ ਹੈ ਜੀ, ਮੈਂ ਫੂਲ ਤੋਂ ਆਈ, ਜ਼ਿਲ੍ਹਾ ਬਠਿੰਡਾ ਜੀ। ਅਤੇ
ਹਾਂਜੀ ਭੈਣ ਜੀ, ਤੁਸੀਂ ਇੱਕ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਹਾਂਜੀ। ਮੈਨੂੰ ਜੀ ਛਾਤੀ 'ਚ ਮੇਰੇ ਗੰਢ ਸੀਗੀ, ਗੰਢ ਦਾ ਦਰਦ ਹੁੰਦਾ ਸੀਗਾ ਜੀ, ਇੱਧਰਲਾ ਪਾਸਾ ਸਾਰਾ ਸੁੱਜ ਜਾਂਦਾ ਸੀਗਾ ਜੀ। ਅਤੇ ਮੈਂ ਵੀ ਮਤਲਬ ਡਰ ਸੀਗਾ ਮੈਨੂੰ, ਨੌ ਸਾਲ ਤੋਂ ਸੀਗੀ ਇਹ ਗੰਢ ਜੀ। ਅਤੇ ਮੇਰਾ ਵੀ ਮਤਲਬ ਬੇਟਾ ਨੌ ਸਾਲ ਦਾ ਹੋ ਗਿਆ ਜੀ, ਬੇਟੇ ਜਾਪੇ ਦੇ ਵਿੱਚ ਜੀ ਮੇਰੇ ਸਿਰ ਮਾਰਿਆ ਸੀ ਬੱਚੇ ਨੇ ਜੀ, ਉੱਥੋਂ ਗੰਢ ਬਣਦੀ ਬਣਦੀ ਇਹ ਮਤਲਬ ਵੱਡੀ ਹੋ ਗਈ ਜੀ, ਛੋਟੀ ਬੋਲ ਜਿੱਡੀ ਹੋ ਗਈ ਸੀ ਗੰਢ ਜੀ।
ਠੀਕ ਹੈ।
ਅਤੇ ਮੈਂ ਇਸ ਵਹਿਮ 'ਚ ਹੀ, ਮੈਨੂੰ ਸਾਰੇ ਕਹਿੰਦੇ ਸੀ ਵੀ ਤੂੰ ਅਲਟਰਾਸਾਊਂਡ ਕਰਵਾ ਲਾ, ਮੈਂ ਕਹਿੰਦੀ ਸੀ ਨਹੀਂ ਕਰਵਾਉਣੀ, ਵੀ ਮੈਨੂੰ ਵਹਿਮ ਹੋ ਗਿਆ ਵੀ ਵਹਿਮ ਜਿਹਾ ਨਾ ਪਾ ਦੇਣਗੇ ਡਾਕਟਰ ਤੇ ਮੁੜ ਕੇ ਵੀ ਮਤਲਬ ਇਲਾਜ ਚਲਾ ਦੇਣਗੇ। ਫਿਰ ਮੈਂ ਉਦੋਂ ਹੋਰ ਵੀ ਮਤਲਬ ਡਾਊਨ ਹੀ ਹੁੰਦੀ ਜਾਊਂ, ਬੰਦੇ ਦੇ ਮਨ 'ਚ ਵਹਿਮ ਬਹਿ ਜਾਂਦਾ ਜਦੋਂ।
ਜਾਣੀ ਕਿ ਤੁਸੀਂ ਡਰ ਗਏ ਵੀ ਕੋਈ ਹੋਰ ਬਿਮਾਰੀ ਨਾ ਦੱਸ ਦੇਣ, ਇਸ ਚੱਕਰ 'ਚ ਹਸਪਤਾਲਾਂ 'ਚ ਗਈ ਨਹੀਂ।
ਬਿਮਾਰੀ ਨਾ ਕਰ ਗਏ ਨਹੀਂ ਜੀ।
ਇਹ ਗੰਢ ਨਾਲ ਤੁਹਾਨੂੰ ਪ੍ਰੋਬਲਮ ਕੀ ਆਉਂਦੀ ਸੀ, ਕੀ ਦਿੱਕਤ ਆਉਂਦੀ ਸੀ ਇਹਦੇ ਨਾਲ ਤੁਹਾਨੂੰ?
ਦਿੱਕਤ ਜੀ ਮਤਲਬ ਦਰਦ ਹੁੰਦਾ ਸੀ ਛਾਤੀ 'ਚ, ਇੱਕੇ ਲਗਤ ਚੀਸ ਪੈਂਦੀ ਸੀ। ਅਤੇ ਦੋ ਦੋ ਮਹੀਨੇ ਜਦੋਂ ਮੈਂ ਕ ਮਤਲਬ ਮੇਰਾ ਕੰਮ ਹੈ ਜਿਹੜਾ ਵੀ ਥੈਰੇਪੀ ਦਾ ਕੰਮ ਹੀ ਹੈ ਜੀ ਮੇਰਾ, ਜੋ ਮਸਾਜ ਦਾ, ਉਦੋਂ ਬਾਅਦ ਮੇਰੇ ਆਹ ਚੀਜ਼ ਤੋਂ ਇੱਧਰੋਂ ਸਾਰਾ ਮਤਲਬ ਸੁੱਜ ਜਾਂਦੇ ਸੀ, ਇੱਧਰ ਪਾਸੋਂ ਪਿੱਛਾ ਵੀ ਸੱਜਦਾ ਸੀ, ਮੂਹਰੋਂ ਵੀ ਛਾਤੀ ਵੀ ਸੁੱਜ ਜਾਂਦੀ ਸੀ।
ਠੀਕ ਹੈ। ਠੀਕ ਠੀਕ।
ਜਦੋਂ ਦਰਦ ਹੋਣ ਲੱਗ ਜਾਂਦਾ ਸੀ ਜੀ ਮੇਰੇ, ਅਤੇ ਫਿਰ ਮੈਂ ਵੀ ਮਤਲਬ ਪੰਜ ਸੱਤ ਦਿਨ ਮੈਂ ਬੈੱਡ 'ਤੇ ਰਹਿੰਦੀ ਸੀ।
ਬੈੱਡ, ਜਾਣੀ ਕਿ ਉਹ ਹੱਥ ਨਾਲ ਤੁਸੀਂ ਕੰਮ ਨਹੀਂ ਕਰ ਸਕਦੇ, ਵਜਨ ਵਗੈਰਾ ਨਹੀਂ ਚੱਕ ਸਕਦੇ,
ਵਜਨ ਨਹੀਂ ਸੀ ਚੱਕ ਸਕਦੀ ਅਤੇ ਸੋਜ ਪੈ ਜਾਂਦੀ ਸੀ ਸਰੀਰ ਨੂੰ।
ਸੋਜ ਪੈ ਜਾਂਦੀ ਸੀ। ਇਹ ਪ੍ਰੋਬਲਮ ਤੁਹਾਨੂੰ ਕਿੰਨੇ ਟਾਈਮ ਤੋਂ ਦੱਸਿਆ ਤੁਸੀਂ?
ਹਾਂਜੀ। ਇਹ ਨੌ ਸਾਲ ਤੋਂ ਜੀ।
ਨੌ ਸਾਲ ਤੋਂ ਪ੍ਰੋਬਲਮ ਸੀ।
ਹਾਂਜੀ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤੇ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਇਹਦੇ ਨਾਲ ਜੀ ਮੈਨੂੰ ਵੀ ਮਤਲਬ ਗੰਢ ਮੇਰੀ ਇਸ ਵਕਤ ਜਮਾਂ ਠੀਕ ਹੈ ਜੀ ਮੈਂ।
ਬਿਲਕੁਲ ਖੁਰ ਗਈ।
ਹਾਂਜੀ, ਉਹ ਇਹ ਪੰਜਾਹ ਦਿਨ ਦਾ ਕਹਿੰਦੇ ਸੀ ਡਾਕਟਰ ਸਾਹਿਬ, ਤੁਸੀਂ ਕਿਹਾ ਸੀਗਾ ਜੀ ਮਤਲਬ ਸੌ ਦਿਨ ਦਾ ਪ੍ਰੋਸੈਸ ਹੈ ਜੀ।
ਵੀ ਸੌ ਦਿਨ ਦਾ ਕੋਰਸ ਆ, ਪਰ ਹਜੇ ਤੁਸੀਂ ਪੰਜਾਹ ਦਿਨ ਦੇ ਹੀ ਵਰਤੇ ਆ, ਪੰਜਾਹ ਦਿਨ ਨਾਲ ਹੀ ਤੁਸੀਂ ਠੀਕ ਹੋ ਗਏ।
ਹਾਂਜੀ, ਮੈਂ ਹਾਂਜੀ, ਪੰਜਾਹ ਦਿਨ ਨਾਲ ਜੀ ਮੈਂ ਠੀਕ ਹੋ ਗਈ।
ਇਹ ਕਿੱਡੀ ਕੁ ਸੀ ਗੰਢ, ਤੁਸੀਂ ਦੱਸ ਸਕਦੇ ਹੋ?
ਹਾਂਜੀ, ਛੋਟੀ ਬੋਲ ਹੁੰਦੀ ਹੈ ਜੀ ਜਿਹੜੀ, ਉਹਦੇ ਜਿੱਡੀ ਗੰਢ ਸੀ ਛਾਤੀ 'ਚ ਜੀ, ਉਹ ਦਰਦ ਕਰਦੀ ਸੀ, ਚੀਸ ਪੈਂਦੀ ਸੀਗੀ।
ਠੀਕ ਹੈ।
ਅਤੇ ਮੇਰਾ ਐਂ ਹੁੰਦਾ ਸੀ, ਮੈਨੂੰ ਕਹਿੰਦੇ ਸੀ ਵੀ ਤੇਰੇ ਵੀ ਮਤਲਬ ਦੂਜੀ ਗੰਢ ਆ ਗਈ, ਮੈਂ ਕਹਿੰਦੀ ਸੀ ਕੋਈ ਨਹੀਂ ਵੀ ਪਰਮਾਤਮਾ ਹੈਗਾ ਵੀ ਮੈਂ ਜਾਨਾਂ ਲੈ।
ਇਹ ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਵਰਤੇ ਨੂੰ?
ਇਹਨੂੰ ਜੀ ਮੈਨੂੰ ਮੈਂ ਦੋ ਮਹੀਨੇ ਦਾ ਵਰਤਿਆ ਜੀ।
ਨਹੀਂ, ਹੁਣ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ ਵਰਤੇ ਨੂੰ।
ਚਾਰ। ਉਸ ਤੋਂ ਬਾਅਦ ਕੋਈ ਪ੍ਰੋਬਲਮ ਆ?
ਨਾ ਜੀ, ਉਹ ਤੋਂ ਬਾਅਦ ਕੋਈ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਨੂੰ ਕਿਤੇ ਇੱਦਾਂ ਦੀ ਪ੍ਰੋਬਲਮ ਆ ਜਾਂ ਗੰਢ ਆ ਜਾਂ ਬ੍ਰੈਸਟ 'ਚ ਗੰਢਾਂ ਨੇ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੁਸੀਂ?
ਹਾਂਜੀ। ਮੈਂ ਜੀ ਪਰਿਵਾਰ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਵੀ ਐਲੋਪੈਥਿਕ ਨੂੰ ਛੱਡ ਕੇ ਆਯੁਰਵੈਦਿਕ ਬੋਡੀ ਸਰਵਿਸ ਨਾਲ ਜੁੜੋ ਜੀ, ਅਤੇ ਇਹੀ ਮਤਲਬ ਬੋਡੀ ਸਰਵਿਸ ਲਓ, ਹਰ ਇੱਕ ਤਰ੍ਹਾਂ ਦੀ ਬਿਮਾਰੀ ਦਾ ਹੱਲ ਹੈ ਜੀ, ਫੋੜਾ ਫੈਂਸੀ ਤੋਂ ਲਾ ਕੇ ਕੈਂਸਰ ਤੱਕ ਹੱਲ ਹੈ ਜੀ।
Thank you ਭੈਣ ਜੀ।